ਮੈਜਿਕ ਮੈਟ।
ਹਾਂਜੀ।
ਹੁਣ ਇਹ ਆਮ ਮੈਟ ਤੁਸੀਂ ਸਮਝੋਗੇ ਵੀ ਇਹਦੇ ਵਿੱਚ ਖਾਸ ਕੀ ਹੈ।
ਹਾਂਜੀ।
ਇਹ 'ਚ ਮੈਂ ਤੁਹਾਨੂੰ ਖਾਸ ਦਿਖਾਨਾ ਇੱਕ ਚੀਜ਼।
ਹਾਂਜੀ, ਦੱਸੋ। ਲਓ ਜੀ।
ਆ ਪਾਣੀ ਹੈ ਜੀ ਮੇਰੇ ਹੱਥ ਦੇ ਵਿੱਚ।
ਹਾਂਜੀ, ਪਾਣੀ ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ। ਲਓ ਜੀ,
ਇੱਕ ਬੂੰਦ ਨਹੀਂ ਜੀ ਥੱਲੇ ਆਈ।
ਠੀਕ ਆ। ਲਓ ਜੀ,
ਸਾਰਾ ਐਬਜ਼ੌਰਬ ਕਰ ਲੈਂਦਾ ਇਹ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਇਹਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਮੈਟ, ਠੀਕ ਹੈ ਜੀ, ਮੈਟਾਂ ਦੇ ਸੈਂਪਲ ਆ ਸਾਰੇ ਤੁਹਾਨੂੰ ਦਿਖਾਵਾਂਗੇ। ਬਾਕੀ ਡਿਟੇਲਸ ਹੋਲਸੇਲ ਦਾ ਬਾਈ ਦਾ ਕੰਮ ਆ ਜੀ ਮੈਟਾਂ ਮੂਟਾਂ ਦਾ। ਬਾਕੀ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਮੇਰਾ ਨਾਮ ਨਿਖਲੇਸ਼ ਗੋਇਲ ਹੈ ਜੀ।
ਸ਼ਹਿਰ?
ਸ਼ਹਿਰ ਸਾਡਾ ਬਰਨਾਲਾ ਜੀ।
ਦੁਕਾਨ ਆਪਣੀ ਕਿੱਥੇ ਜੀ?
ਦੁਕਾਨ ਜੀ ਆਪਣੀ ਭਾਵੜਿਆਂ ਦੇ ਹਸਪਤਾਲ ਦੇ ਸਾਹਮਣੇ ਸਦਰ ਬਾਜ਼ਾਰ ਦੇ ਵਿੱਚ ਹੈ ਜੀ।
ਹਾਂਜੀ।
ਰਾਮ ਲਾਲ ਮੱਖਣ ਲਾਲ ਦੇ ਨਾਮ ਤੋਂ ਆਪਣਾ ਪਿਛਲੇ 80 ਸਾਲਾਂ ਤੋਂ ਉਰੇ ਕੰਮ ਕਰ ਰਹੇ ਹਾਂ ਆਪਾਂ।
ਠੀਕ ਹੈ ਜੀ।
ਤੇ ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਮੈਟ।
ਹਾਂਜੀ।
ਇਹ ਵੀ ਸਾਡੀ ਕਾਫੀ ਪੁਰਾਣੀ ਲਾਈਨ ਹੈ, ਪਰ ਅਸੀਂ ਹੁਣ ਇਹਨੂੰ ਹੋਰ ਐਡਵਾਂਸ ਕਰਤਾ।
ਹਾਂਜੀ। ਠੀਕ ਹੈ ਜੀ।
ਹੁਣ ਸਾਡੇ ਕੋਲ ਸਾਰੇ ਤਰ੍ਹਾਂ ਦੇ ਬ੍ਰਾਂਡਡ ਮੈਟਸ, ਨਾਨ ਬ੍ਰਾਂਡਡ ਮੈਟਸ, ਸਾਰੇ ਤਰ੍ਹਾਂ ਦੀ ਵੰਡਰ ਫਲੋਰ ਦੀ ਅਸੈਸਰੀ ਤੁਹਾਨੂੰ ਮਿਲੂ।
ਹਾਂਜੀ। ਹਾਂਜੀ। ਠੀਕ ਹੈ।
ਹੋਮ ਵਾਸਤੇ, ਇੰਟੀਰੀਅਰ ਵਾਸਤੇ, ਤੇ ਜਿਵੇਂ ਆਪਾਂ ਧਾਰਮਿਕ ਸਥਾਨਾਂ ਵਾਸਤੇ ਲਾ ਲਓ, ਮੰਦਰਾਂ ਵਾਸਤੇ, ਗੁਰਦੁਆਰਿਆਂ ਵਾਸਤੇ, ਸਾਰੇ ਤਰ੍ਹਾਂ ਦੇ ਮੈਟ।
ਠੀਕ ਹੈ। ਹਾਂਜੀ।
ਗੰਗਾ ਚਰਨ ਤੋਂ ਜਦੋਂ ਆਪਾਂ ਅੱਗੇ ਜਾਂਦੇ ਹਾਂ, ਉਹਦੇ ਵਾਸਤੇ ਯੂਰੋ ਵਾਲੇ ਮੈਟ, ਕੁਸ਼ਨ ਮੈਟ, ਸਾਰੇ ਤਰ੍ਹਾਂ ਦੇ ਮੈਟ ਹੁੰਦੇ ਨੇ ਆਪਣੇ ਪਾਸ।
ਹਾਂਜੀ। ਹਾਂਜੀ। ਹਾਂਜੀ।
ਹੁਣ ਤੁਹਾਨੂੰ ਛੋਟਾ ਜਿਹਾ ਮੈਂ ਟੂਰ ਦਊਂਗਾ ਸਾਰੇ ਮੈਟਾਂ ਦਾ ਜੋ ਵੀ ਹੈ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਇਹ ਤੁਹਾਡੇ ਨਾਲ ਪਿਆ ਜੀ।
ਹਾਂਜੀ।
ਇਹ ਫਰਸ਼ ਨੂੰ ਨਿਊ ਲੁੱਕ ਦੇ ਦਿੰਦਾ। ਸਪੋਜ਼ ਕਰ ਲਓ ਆਪਣਾ ਜੇ ਸੀਮੈਂਟਡ ਫਰਸ਼ ਹੈ, ਸੀਮੈਂਟਡ ਫਰਸ਼ ਨੂੰ ਇਹ ਜਮਾ ਨਵੀਂ ਲੁੱਕ ਦੇ ਦਿੰਦਾ।
ਹਾਂਜੀ। ਹਾਂਜੀ।
ਇਹਦੇ ਵਿੱਚ ਇਹੀ ਨਾ ਡਿਜ਼ਾਈਨ ਸਮਝਿਓ ਵੀ ਹੈਗੇ ਨੇ, ਇਹ ਸਿਰਫ ਇੱਕ ਸੈਂਪਲ ਦੇ ਤੌਰ ਤੇ ਤੁਹਾਨੂੰ ਦਿਖਾਇਆ।
ਹਾਂਜੀ। ਠੀਕ ਆ।
ਤੇ ਆਹ ਸਾਰੀ ਮੇਰੀ ਮੈਟਿੰਗ ਦਾ ਕੰਮ ਹੋਇਆ ਹੋਇਆ।
ਠੀਕ ਆ।
ਤੇ ਪਹਿਲਾਂ ਮੈਂ ਵਾਲਪੇਪਰ ਲਵਾਉਂਦਾ ਸੀ, ਨਾਲ ਦੀ ਨਾਲ ਉੱਡ ਜਾਂਦੇ ਸੀ। ਇਹ ਲੱਗੀ ਨੂੰ 1.5 ਸਾਲ ਹੋ ਗਿਆ, ਤੁਸੀਂ ਦੇਖ ਸਕਦੇ ਹੋ ਅੱਜ ਵੀ ਜਮਾ ਸੇਮ ਲੱਗਿਆ ਹੋਇਆ ਹੈਗਾ।
ਕਲਰ ਜਿਹੜੇ ਮਰਜ਼ੀ ਲੈ ਲਓ।
ਕਲਰ ਦੇ ਵਿੱਚ ਪੂਰੀ ਆਪਸ਼ਨ ਮਿਲੂਗੀ ਸਾਡੇ ਪਾਸ ਤੁਹਾਨੂੰ। ਬਕਾਇਦਾ ਅਸੀਂ ਐਪ ਦੇ ਦਾਂਗੇ, ਉਹਦੇ ਵਿੱਚੋਂ ਤੁਸੀਂ ਆਪਦਾ ਕਲਰ ਸਿਲੈਕਟ ਕਰ ਲਿਓ।
ਹਾਂਜੀ।
ਜਿਹੜੀਆਂ ਤੁਹਾਡੀਆਂ ਮੈਜ਼ਰਮੈਂਟਸ ਨੇ, ਚਾਹੇ ਸਾਨੂੰ ਫੋਨ ਤੇ ਦੱਸ ਦਿਓ, ਸਾਡਾ ਵਰਕਰ ਆ ਕੇ ਤੇ ਸਾਡੀ ਟੀਮ ਆ ਕੇ ਤੁਹਾਡੇ ਕਮਰੇ ਨੂੰ ਚਮਕਾ ਜੂਗੀ, ਜਮਾ ਐਨ ਨਵਾਂ ਕਰ ਜੂਗੀ।
ਠੀਕ ਆ। ਆਪਣੇ ਕੋਲ ਲੇਬਰ ਵਾਲੇ ਬੰਦੇ ਵੀ ਰੱਖੇ ਹੋਏ ਜੀ ਨਾਲ?
ਲੇਬਰ ਵਾਲੇ ਬੰਦੇ, ਉਹਦੀ ਜੋ ਸਿਸਟਮ ਹੁੰਦਾ ਉਹਦਾ ਅੱਡ ਹੁੰਦਾ ਸਾਰਾ, ਲੇਬਰ ਦੀ ਪੇਸਟਿੰਗ ਵਗੈਰਾ, ਸੋਲਿਊਸ਼ਨ ਵਗੈਰਾ ਦਾ, ਉਹ ਤੁਹਾਨੂੰ ਨਾਲ ਦਿੱਤੀ ਜਾਊਗੀ ਟੀਮ ਸਾਡੀ।
ਠੀਕ ਆ। ਠੀਕ ਆ।
ਉਹ ਤੁਹਾਡੇ ਪਾਸ ਆ ਕੇ ਤੁਹਾਡਾ ਕਮਰਾ ਜਾਂ ਜੋ ਵੀ ਹੈ, ਤੁਹਾਡੀ ਲੋਬੀ ਜਾਂ ਜਿੱਥੇ ਤੁਹਾਨੇ ਗੈਲਰੀ ਚਲਾਉਣਾ ਹੈ, ਲਿਵਿੰਗ ਰੂਮ 'ਚ ਲਾਉਣਾ ਹੈ, ਉਸ ਸਾਡੀ ਟੀਮ ਆ ਕੇ ਪੂਰਾ ਵਧੀਆ ਤੁਹਾਡੇ ਪੇਸਟ ਆ ਕੇ ਕਰ ਜੂਗੀ। ਤੁਸੀਂ ਮੇਰਾ ਕੰਮ ਹੋਇਆ ਦੇਖ ਹੀ ਸਕਦੇ ਹੋ।
ਹਾਂਜੀ।
ਠੀਕ ਆ।
ਤੇ ਸਾਨੂੰ ਕੋਈ ਦਿੱਕਤ ਨਹੀਂ।
ਬਾਬੂ ਜੀ, ਇੱਕ ਗੱਲ ਹੋਰ ਆ ਜੀ, ਰੇਟ ਦਾ ਤੁਸੀਂ ਦੱਸੋ ਵੀ ਆਪਣਾ ਰੇਟ ਬਿਲਕੁਲ ਖਿੱਚ ਕੇ ਰੇਟ।
ਰੇਟ ਜੀ ਦੇਖੋ ਮੇਰੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ, ਸਾਡੀ ਪਿਛਲੀ 80 ਸਾਲਾਂ ਤੋਂ ਅਸੀਂ ਫਿਕਸ ਪ੍ਰਾਈਸ ਤੇ ਕੰਮ ਕਰ ਰਹੇ ਹਾਂ ਤੇ ਅਸੀਂ ਉਹਨੂੰ ਨਹੀਂ ਛੱਡ ਸਕਦੇ। ਹਾਂ, ਇੱਕ ਗੱਲ ਹੈ, ਜੇ ਰੇਟ ਦੀ ਗਰੰਟੀ ਹੋਊਗੀ ਸਾਡੀ, ਜੇ ਕਿਸੇ ਨੂੰ ਵੱਧ ਲੱਗ ਗਿਆ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ, ਚਾਹੇ ਅਗਲਾ ਟਰਾਈ ਕਰਕੇ ਸਾਰੀਆਂ ਦੁਕਾਨਾਂ ਤੇ ਫੇਰ ਆ ਜੇ ਸਾਡੇ ਪਾਸ।
ਹਾਂਜੀ।
ਇਹਦਾ ਸਾਨੂੰ ਕੋਈ ਉਹ ਨਹੀਂ, ਪਰ ਰੇਟ ਸਾਡਾ ਰਹੂਗਾ ਫਿਕਸ ਜਮਾ।
ਠੀਕ ਆ।
ਜਿਵੇਂ ਹੁਣ ਇਹ ਹੈ, ਇਹ ਬਾਜ਼ਾਰ ਦੇ ਵਿੱਚ ਮੈਨੂੰ ਨਹੀਂ ਪਤਾ 14 ਵਿਕਦਾ, 15 ਵਿਕਦਾ, 16 ਵਿਕਦਾ, ਸਾਨੂੰ ਕੁਝ ਨਹੀਂ ਪਤਾ, ਪਰ ਸਾਡਾ ਰੇਟ ਇਹ ਰਹੂਗਾ 11 ਰੁਪਏ ਸਕੁਅਰ ਫੁੱਟ ਰਹੂਗਾ।
ਹਾਂਜੀ। 11 ਰੁਪਏ ਸਕੁਅਰ ਫੁੱਟ।
ਤੇ ਇਹੀ ਨਹੀਂ, ਇਹ 11 ਰੁਪਏ ਹੀ ਹੈ ਵੀ ਸਾਡੇ ਕੋਲ 8 ਰੁਪਏ ਤੋਂ ਕੁਆਲਿਟੀ ਸ਼ੁਰੂ ਹੋ ਜਾਂਦੀ ਹੈ।
ਹਾਂ, ਠੀਕ ਆ। ਉਹ 8 ਵਾਲਾ ਹੈਗਾ ਆਪਣੇ ਕੋਲ ਦਿਖਾਉਣ ਲਈ ਕਿ ਨਹੀਂ?
8 ਵਾਲਾ ਜੀ ਅਸੀਂ ਵੇਚਿਆ ਹੀ ਨਹੀਂ ਅੱਜ ਤੱਕ, ਕਿਉਂਕਿ ਮਾੜਾ ਗਾਹਕ ਕਦੇ ਹੈ ਹੀ ਨਹੀਂ ਸਾਡੇ ਪਾਸ। ਸੈਂਪਲ ਹੈਗੇ ਨੇ, ਸੈਂਪਲ ਦੇ ਵਿੱਚ ਆਪਾਂ ਗਾਹਕ ਨੂੰ ਸ਼ੋਅ ਕਰ ਦਾਂਗੇ।
ਠੀਕ ਹੈ, ਸੈਂਪਲ ਦਿਖਾ ਦਿਓ ਪਹਿਲਾਂ। ਲਓ ਭਰਾ, ਤੁਹਾਨੂੰ ਪਹਿਲਾਂ ਬਸ
ਸੈਂਪਲ ਇਸ ਟਾਈਮ ਤਾਂ ਮੇਰੇ ਕੋਲ ਸਾਰੇ ਹੈਗੇ ਨੇ। ਪਹਿਲਾਂ ਮੈਂ ਸ਼ੁਰੂ ਕਰੂੰਗਾ ਘਾਹ ਵਾਲੇ ਮੈਟ ਤੋਂ।
ਦਿਖਾ ਦਿਓ। ਹਾਂਜੀ, ਘਾਲ ਤੁਸੀਂ।
ਇਹ ਘਾਹ ਵਾਲਾ ਮੈਟ ਅੱਜ ਕੱਲ੍ਹ ਬਹੁਤ ਹੀ ਨਜਾਇਜ਼ ਕਾਮਨ ਹੋਇਆ ਪਿਆ ਹੈ, ਜਿਹਨੂੰ ਆਪਾਂ ਕਹਿੰਦੇ ਆ ਵੀ ਇਸ ਦੇ ਵਿੱਚ ਕੀ ਹੈ ਜੀ, ਇਹ 20 mm ਤੋਂ ਸ਼ੁਰੂ ਹੋ ਜਾਂਦਾ ਹੈ।
ਠੀਕ ਆ।
ਉਸ ਤੋਂ ਬਾਅਦ ਜਿਵੇਂ ਆਪਣੇ ਸਿਰ ਦਾ ਵਾਲ ਵਧੀ ਜਾਂਦਾ, ਉਵੇਂ ਇਹਦੀ ਲੈਂਥ ਵਧਣ ਕਰਕੇ ਤੇ ਇਹਦੇ ਰੇਟਾਂ ਦੇ ਵਿੱਚ ਇੰਪਲੀਮੈਂਟੇਸ਼ਨ ਹੋ ਜਾਂਦਾ ਸਾਰਾ ਰੇਟ, ਜੋ ਕਿ ਇਹ ਸਟਾਰਟਿੰਗ ਹੋ ਜਾਂਦਾ ਸਿਰਫ ਔਰ ਸਿਰਫ 21 ਰੁਪਏ ਸਕੁਅਰ ਫੁੱਟ ਤੋਂ।
21 ਰੁਪਏ ਸਕੁਅਰ ਫੁੱਟ ਪੂਰਾ ਟੌਪ ਦਾ।
ਹਾਂ ਹਾਂ।
ਠੀਕ ਆ।
ਹੁਣ ਦੂਸਰੀ ਗੱਲ ਆ ਜਾਂਦੀ ਆਪਣੇ ਸਾਰੇ, ਜਿਵੇਂ ਸਰਦੀ ਆ ਰਹੀ ਹੈ, ਆਪਣੇ ਮੰਨ ਲਓ ਟਾਈਲ ਵਿਛੀ ਹੋਈ ਹੈ ਤੇ ਜਵਾਕ ਛੋਟੇ ਨੇ, ਤੇ ਉਸ ਦੇ ਵਾਸਤੇ ਆਉਂਦਾ ਕੱਪੜੇ ਵਾਲੇ ਮੈਟ, ਜੋ ਕਿ ਸਰਦੀਆਂ ਦੇ ਵਿੱਚ ਜਵਾਕਾਂ ਨੂੰ ਬਿਮਾਰੀ ਤੋਂ ਬਚਾਉਂਦੇ ਨੇ।
ਹਾਂਜੀ ਹਾਂਜੀ। ਠੀਕ ਆ। ਹਾਂਜੀ
ਤੇ ਇਹਦਾ ਵਰਤੋਂ ਗੁਰਦੁਆਰਿਆਂ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ ਜਿਹੜੇ ਜਵਾਕ ਮਿਡ ਡੇ ਮੀਲ ਖਾਂਦੇ ਨੇ, ਉਹਨਾਂ ਉੱਤੇ ਬਿਠਾ ਕੇ ਜਵਾਕਾਂ ਨੂੰ ਮਿਡ ਡੇ ਮੀਲ ਖਵਾਇਆ ਜਾਂਦਾ।
ਹਾਂਜੀ ਹਾਂਜੀ।
ਤੇ ਆ ਸਾਰੀ ਉਹਦੇ ਵਿੱਚ ਕਲਰ ਦੀ ਵੇਰੀਏਸ਼ਨ ਆ ਜਾਂਦੀ ਹੈ ਜੀ।
ਇਹ ਕਿੰਨੇ ਕਲਰਾਂ ਚ ਆਉਂਦਾ ਜੀ ਇਹ?
ਆਹ ਦੇਖੋ ਜੀ, ਆਹ ਸਾਰੇ ਕਲਰ ਹੀ ਕਲਰ ਨੇ।
ਠੀਕ ਆ। ਲਓ ਵੀ, ਜਿਹੜਾ ਮਰਜ਼ੀ ਲੈ ਲਓ।
ਲਓ,
ਇਹ ਕੀ ਸਕੁਅਰ ਫੁੱਟ ਆ ਬਾਬੂ ਜੀ?
ਇਹ ਕੋਈ 10 ਕੁ ਰੁਪਏ ਸਕੁਅਰ ਫੁੱਟ ਦੀ ਆਈਟਮ ਹੁੰਦੀ ਹੈ ਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਆਪਣੇ ਕੋਲ ਸਟਾਕ ਇਹਦਾ?
ਸਟਾਕ ਤਾਂ ਜੀ ਪਰਮਾਤਮਾ ਦੀ ਕਿਰਪਾ ਨਾਲ ਮਿਲ ਹੀ ਜਾਊਗਾ, ਜਿੰਨਾ ਮਰਜ਼ੀ ਲੈ ਲਓ।
ਠੀਕ ਆ।
ਉਸ ਹਿਸਾਬ ਨਾਲ ਇੰਨੀ ਕੁ ਕਿਰਪਾ ਹੈਗੀ ਹੈ, ਜਿਹੜਾ ਤੁਹਾਨੇ ਹੱਥ ਲਾਤਾ ਉਹੀ ਤੁਹਾਨੂੰ ਦੇ ਦਾਂਗੇ।
ਠੀਕ ਹੈ ਜੀ, ਠੀਕ ਆ।
ਤੇ ਉਸ ਤੋਂ ਬਾਅਦ ਆਉਂਦੇ ਆਪਣੇ ਮੈਜਿਕ ਮੈਟ।
ਹਾਂਜੀ
ਹੁਣੇ ਆਮ ਮੈਟ ਤੁਸੀਂ ਸਮਝੋਗੇ ਵੀ ਇਹਦੇ ਵਿੱਚ ਖਾਸ ਕੀ ਹੈ।
ਹਾਂਜੀ।
ਇਹ 'ਚ ਮੈਂ ਤੁਹਾਨੂੰ ਖਾਸ ਦਿਖਾਨਾ ਇੱਕ ਚੀਜ਼।
ਹਾਂਜੀ, ਦੱਸੋ। ਲਓ ਜੀ।
ਆ ਪਾਣੀ ਹੈ ਜੀ ਮੇਰੇ ਹੱਥ ਦੇ ਵਿੱਚ,
ਹਾਂਜੀ, ਪਾਣੀ ਚੈੱਕ ਕਰ ਸਕਦੇ ਹੋ। ਲਓ ਜੀ। ਠੀਕ ਹੈ ਜੀ। ਲਓ ਜੀ।
ਇੱਕ ਬੂੰਦ ਨਹੀਂ ਜੀ ਥੱਲੇ,
ਠੀਕ ਆ। ਲਓ ਜੀ।
ਸਾਰਾ ਐਬਜ਼ੌਰਬ ਕਰ ਲੈਂਦਾ ਇਹ।
ਠੀਕ ਆ।
ਹੁਣ ਜਿਵੇਂ ਆਪਣੇ ਸਰਦੀਆਂ ਦੇ ਵਿੱਚ ਪੈਰ ਆਪਣੇ ਹੋ ਜਾਂਦੇ ਆ ਮਤਲਬ ਗਿੱਲੇ, ਆਪਾਂ ਨੇ ਮੰਨ ਲਓ ਨਹਾ ਕੇ ਫਰਸ਼ ਤੋਂ ਬਾਹਰ ਜਾ ਕੇ ਕਮਰੇ ਦੇ ਵਿੱਚ ਪੈਰ ਰੱਖਣਾ, ਤਾਂ ਤੁਹਾਡਾ ਸਾਰਾ ਪਾਣੀ ਸੋਖਿਆ ਜਾਊ ਤੇ ਤੁਸੀਂ ਬਿਮਾਰ ਨਹੀਂ ਹੋਵੋਗੇ।
ਹਾਂਜੀ। ਲਓ ਜੀ, ਆਹ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਤਾਂ, ਕਿਉਂਕਿ ਮੈਂ ਵੀ ਲੈ ਕੇ ਜਾਊਂਗਾ ਇਸ ਟਾਈਮ। ਬਾਈ ਨੇ ਆਹ ਤੁਹਾਨੂੰ ਪਾਣੀ ਪਾ ਕੇ ਦਿਖਾਇਆ ਸੀ। ਦੇਖੋ ਜੀ, ਪਾਣੀ ਦਾ ਤੁਹਾਨੂੰ ਦਿਖਾਈ ਨਹੀਂ ਦਿੰਦਾ ਹਨਾ। ਤੇ ਜਦੋਂ ਪਤਾ ਕੀ ਗੱਲ, ਆਪਾਂ ਗਿੱਲੇ ਪੈਰੀਂ ਬਾਹਰ ਤੁਰਦੇ ਆ ਫਰਸ਼ ਤੇ ਜਾਂ ਇਦਾਂ ਦੇ ਮੈਟ ਤੇ, ਤਾਂ ਉਹ ਚਿੱਕੜ ਹੋ ਕੇ ਤਿਲਕਣ ਹੋ ਜਾਂਦੀ ਹੈ, ਸੱਟ ਵੱਜਣ ਦਾ ਖਤਰਾ ਹੁੰਦਾ ਜੀ ਪੂਰਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਇਹ ਐਂਟੀ ਸਲਿੱਪਰੀ ਹੈ, ਜਿੱਥੇ ਤੁਹਾਨੇ ਵਿਛਾਤਾ ਉੱਥੇ ਹੀ ਰਹੂਗਾ, ਨਾ ਇਹ ਇੱਧਰ ਜਾਵੇ ਨਾ ਇੱਧਰ ਜਾਵੇ।
ਠੀਕ ਹੈ ਜੀ।
ਹੁਣ
ਇਹ ਕੀ ਰੇਟ ਹੈ ਜੀ ਫਿਰ ਵੀ ਦੱਸੋ ਬਾਬੂ?
ਇਹ ਜੀ ਹੁਣ ਤਾਂ 150 ਦਾ ਪੀਸ ਵੇਚਦੇ ਸੀਗੇ, ਲੈ ਕੁਛ ਵੀ ਨਹੀਂ ਕਮਾਉਣਾ, ਸਿਰਫ ਇਹ ਚੋਂ ਸੇਵਾ ਕਰਨੀ ਹੈ, 100 ਰੁਪਏ ਪੀਸ ਦੇ।
100 ਰੁਪਏ ਦਾ ਭਰਾ ਮੈਟ ਹੈ ਇਹ, ਬਿਲਕੁਲ ਜਾਇਜ਼ ਰੇਟ ਹੈ। ਇਹ ਤਾਂ ਬਹੁਤ ਵਧੀਆ ਚੀਜ਼ ਹੈ ਭਰਾ, ਕਿਉਂਕਿ ਤਿਲਕਣਬਾਜੀ ਹੈ ਨਹੀਂ। ਬਾਈ ਦੀ ਗੱਲ ਸਹੀ ਹੈ, ਬਾਥਰੂਮ ਦੇ ਬਾਹਰਲੀ ਸਾਈਡ ਇਹ ਰੱਖ ਸਕਦੇ ਹੋ। ਜਦੋਂ ਆਪਾਂ ਬਾਥਰੂਮ 'ਚ ਨਿਕਲਦੇ ਹਾਂ, ਗਿੱਲੇ ਪੈਰ ਹੁੰਦੇ ਆ ਤੇ ਬੱਚੇ ਡਿੱਗ ਪੈਂਦੇ ਆ। ਬਹੁਤ ਵਧੀਆ ਚੀਜ਼ ਹੈ। ਹਾਂਜੀ ਬਾਬੂ ਜੀ, ਅਗਲੀ ਦੱਸੋ ਜੀ ਆਈਟਮ।
ਅਗਲੀ ਜੀ ਆਪਣੇ ਕੋਲ ਆ ਜਾਂਦੇ ਆ ਕੁਸ਼ਨ ਮੈਟ ਸਾਰੇ ਤਰ੍ਹਾਂ ਦੇ।
ਹਾਂਜੀ।
ਅੱਜ ਕੱਲ ਆਪਣੇ ਤੋਂ ਗੱਡੀਆਂ ਦੇ ਵਿੱਚ ਗੰਦਗੀ ਬਰਦਾਸ਼ਤ ਨਹੀਂ ਹੁੰਦੀ, ਤੇ ਸਭ ਤੋਂ ਵਧੀਆ ਮੈਟ ਮਿਲਣਗੇ।
ਹਾਂਜੀ।
ਇਹ ਗੱਡੀਆਂ 'ਚ ਵਿਛਾਉਣ ਨੂੰ ਕਾਫੀ ਚੱਲ ਰਹੇ ਆ ਅੱਜ ਕੱਲ। ਤੁਸੀਂ ਪਹਿਲੀ ਇਹਦੀ ਥਿਕਨੈਸ ਦੇਖੋ, 12 mm ਦੀ ਪ੍ਰੋਪਰ ਥਿਕਨੈਸ ਰਹੇਗੀ।
ਠੀਕ ਆ।
ਆ ਇਹਦੇ ਵਿੱਚ ਕਲਰ ਆ ਜਾਂਦੇ ਆ ਗ੍ਰੇ, ਬਲੈਕ, ਬਰਾਊਨ, ਰੈੱਡ, ਬਲੂ ਤੇ ਗ੍ਰੀਨ।
ਹਾਂਜੀ। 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 ਰੇਟ ਦਾ ਧਮਾਕਾ ਦੱਸ ਦਿਓ ਜੀ ਬਸ ਕੱਲਾ, ਮੈਂ ਖਿੱਚ ਕੇ ਗਾਹਕ ਨੂੰ ਤੁਹਾਨੂੰ ਬਸ ਵੀ ਕਹੇ ਅਗਲੇ ਬਰਨਾਲੇ ਜਾਣਾ ਬਾਬੂ ਕੋਲ।
ਇਹ 65 ਰੁਪਏ ਦੇ ਦਿਆਂਗੇ ਸਕੁਅਰ ਫੁੱਟ।
65 ਰੁਪਏ ਸਕੁਅਰ ਫੁੱਟ ਆ ਬਾਬੂ।
ਹੁਣ ਆਹ ਦੇਖੋ, ਕੋਈ ਕਹਿ ਦੂ 65 ਰੁਪਏ ਦਾ ਰੇਟ ਹੀ ਨਹੀਂ, ਕੋਈ ਆਏ ਨਹੀਂ।
ਹਾਂਜੀ।
ਲੋ ਫਿਰ ਆ ਜਾਓ, ਆ ਚਿਮਟੇ ਲੈ ਲਓ, ਲੋ ਚੱਕੋ,
ਹਾਂਜੀ। ਹਾਂਜੀ। ਸਹੀ ਗੱਲ ਹੈ ਜੀ। ਇਹਦਾ ਰੇਟ ਕੀ ਹੈ ਜੀ?
38 ਰੁਪਏ ਦੇ ਦਿਆਂਗੇ।
ਇਹ 38 ਰੁਪਏ ਭਰਾ, ਗੱਲ ਸਹੀ ਹੈ, ਚੀਜ਼ ਚੀਜ਼ ਕੁਆਲਿਟੀ ਦਾ ਫਰਕ ਆ, ਠੀਕ ਹੈ ਨਾ। ਜਿਹੋ ਜਿਹਾ ਗੁੜ ਪਾਉਂਗੇ ਉਹੋ ਜਿਹਾ ਮਿੱਠਾ ਹੋਣਾ ਭਰਾ। ਠੀਕ ਹੈ ਜੀ, ਅਗਲਾ ਕੀ ਹੈ?
ਕਲਰ ਆ ਸਾਰੇ ਡਿਸਪਲੇ ਕਰਤੇ ਮੈਂ ਤੁਹਾਨੂੰ।
ਹਾਂਜੀ। ਲਓ ਜੀ, ਜਿਹੜਾ ਵੀ ਮਨ ਪਸੰਦ ਆ ਉਹ ਲਿਜਾ ਸਕਦਾ ਜੀ।
ਹੁਣ ਘਾਹ ਤਾਂ ਆਪਣਾ ਬਹੁਤ ਜਮਾ ਆਮ ਹੋ ਗਿਆ ਇਹ।
ਹਾਂਜੀ।
ਇਹ ਚੀਜ਼ ਜਮਾ ਆਮ ਹੋ ਗਈ।
ਹਾਂਜੀ।
ਹੁਣ ਇਹ ਤੋਂ ਹਟ ਕੇ ਚੱਲੀਏ।
ਹਾਂਜੀ, ਦੱਸੋ ਜੀ।
ਲਓ ਜੀ, ਮੋਨੋਗ੍ਰਾਸ।
ਹਾਂਜੀ। ਮੋਨੋਗਰਾਸ, ਠੀਕ ਆ। ਲਓ ਜੀ, ਬਹੁਤ ਪਿਆਰਾ ਕਲਰ ਆ। ਹਾਂਜੀ, ਦੂਜਾ।
ਇਹ ਹੁਣ ਲੱਗਦਾ ਕਿੱਥੇ ਹੈ?
ਹਾਂਜੀ।
ਆਪਾਂ ਨੇ ਮੰਨ ਲਓ ਕੋਈ ਆਪਣਾ ਕਮਰਾ ਡੈਕੋਰੇਟ ਕਰਨਾ, ਸਪੋਜ਼ ਕਰ ਲਓ ਵੀ ਇੰਨਾ ਇੰਨਾ ਆਪਾਂ ਨੇ ਡੈਕੋਰੇਟ ਕਰਨਾ ਹੈ, ਤਾਂ ਜਿਵੇਂ ਸਕਾਈ ਬਲੂ ਕਲਰ ਹੈ, ਤਾਂ ਇਹਦੇ ਨਾਲ ਮੈਚ ਕਰਕੇ ਰੰਗ ਦੇਖੋ।
ਹਾਂਜੀ। ਹਾਂਜੀ। ਠੀਕ ਆ। ਲਓ ਭਰਾ, ਠੀਕ ਹੈ ਜੀ, ਬਹੁਤ ਸੋਹਣਾ ਲੱਗਦਾ।
ਇਹ ਸਾਰੀ ਡੈਕੋਰੇਸ਼ਨ ਆਈਟਮ ਹੈ, ਜਿਵੇਂ ਆਪਾਂ ਨੇ ਫਲੇਵਰ ਦੇ ਵਿੱਚ ਕੋਈ ਟੇਸਟ ਬਦਲਣਾ ਹੋਵੇ।
ਠੀਕ ਆ, ਨਵਾਂ ਮਾਡਲ ਆ ਗਿਆ ਜੀ।
ਹਾਂ, ਹੁਣ
ਹਾਂਜੀ ਬਾਬੂ ਜੀ, ਅਗਲੀ ਆਈਟਮ ਦੱਸੋ ਜੀ।
ਅਗਲੀ ਆਈਟਮ ਹੈ ਫਰ ਹੈ ਜੀ।
ਹਾਂਜੀ।
ਪਹਿਲਾਂ ਤਾਂ ਤੁਸੀਂ ਇਹਦਾ ਟੈਕਸਚਰ ਦੇਖੋ, ਬਹੁਤ ਪਿਆਰੀ ਆਈਟਮ ਹੈ।
ਠੀਕ ਆ। ਠੀਕ ਹੈ ਜੀ। ਲਓ ਜੀ,
ਇਹਨੂੰ ਬੋਲਦੇ ਆ ਜੀ ਅਮਰੀਕਨ
ਠੀਕ ਆ, ਅਮਰੀਕਨ।
ਜੀ।
ਠੀਕ ਆ, ਇਹ ਵੀ ਹੇਠਾਂ ਵਿਛਾਈ ਜਾਂਦੀ ਹੈ ਜੀ।
ਤੁਸੀਂ ਪਿਆਰੀ ਆਈਟਮ ਦੇਖੋ।
ਹਾਂਜੀ ਹਾਂਜੀ। ਲਓ ਜੀ।
ਇਹ ਲੱਗਦੀ ਹੈ ਜੀ ਜਿਵੇਂ ਆਪਣਾ ਬੈੱਡਰੂਮ ਹੈ, ਬੈੱਡਰੂਮ ਦੇ ਬਾਹਰ ਮੰਨ ਲਓ ਆਪਾਂ ਨੇ ਡਰੈਸਿੰਗ ਰੂਮ ਦੀ ਤਰ੍ਹਾਂ ਇਹਨੂੰ ਯੂਜ਼ ਲੈਣਾ ਹੈ, ਇਹਦੇ ਉੱਤੇ ਖੜ ਕੇ ਆਪਾਂ ਨੇ ਕੱਪੜੇ ਵਗੈਰਾ ਬਦਲਣੇ ਆ, ਤੇ ਇੱਕ ਤਾਂ ਇਹ ਠੰਡ ਨਹੀਂ ਆਪਦੇ ਤੱਕ ਆਉਣ ਦਿੰਦਾ, ਤੇ ਇਹ ਲੌਂਗ ਲਾਸਟਿੰਗ ਹੈ।
ਹਾਂਜੀ। ਠੀਕ ਹੈ ਜੀ। ਠੀਕ ਆ।
ਇਹਨੂੰ ਤੁਹਾਨੂੰ ਅੱਕ ਕੇ ਸਿੱਟਣਾ ਪਊਗਾ, ਨਾ ਇਹ ਖਰਾਬ ਹੋਵੇ, ਨਾ ਇਹ ਮਰੇ, ਨਾ ਕੁਝ ਵੀ ਨਹੀਂ ਹੁੰਦਾ।
ਹਾਂਜੀ। ਠੀਕ ਆ।
ਚਾਹੇ ਇਹਨੂੰ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਜਿਵੇਂ ਮਰਜ਼ੀ ਤੁਸੀਂ ਇਹਨੂੰ ਧੋ ਸਕਦੇ ਹੋ।
ਠੀਕ ਆ, ਬੈਕ ਸਾਈਡ ਦਿਖਾ ਦਿਓ ਜੀ ਇਹਦੀ।
ਤੇ ਇਹਦਾ ਬੈਕ ਸਾਈਡ ਦੇਖੋ, ਜਿੱਥੇ ਤੁਹਾਨੂੰ ਵਿਛਾਤਾ ਨਾ ਐਂਟੀ ਸਕਿੱਡ ਮੈਟੀ ਲੱਗੀ ਹੋਈ ਹੈ ਜੀ, ਨਾ ਇਹ ਕਦੇ ਸਲਿੱਪ ਹੋਵੇ ਨਾ ਇੱਧਰ ਉੱਧਰ ਭੱਜੇ।
ਠੀਕ ਆ। ਠੀਕ ਆ।
ਜਿਵੇਂ ਜਵਾਕਾਂ ਨੂੰ, ਛੋਟਿਆਂ ਨੂੰ ਥੱਲੇ ਬਹਿ ਕੇ ਖੇਡਣ ਦੀ ਆਦਤ ਹੁੰਦੀ ਹੈ, ਤਾਂ ਇਹ ਨਾ ਉਹਨਾਂ ਦੀ ਸਕਿਨ ਨੂੰ ਰਿਐਕਸ਼ਨ ਕਰੇਗਾ, ਨਾ ਕੁਝ ਹੋਰ।
ਠੀਕ ਆ। ਹਾਂਜੀ।
ਇਹ ਅਮਰੀਕਨ ਫਰ ਹੈ ਜੀ ਸਾਡੀ।
ਠੀਕ ਆ।
ਇਹਦੇ ਵਿੱਚ ਕਲਰ ਆਪਸ਼ਨਸ ਦੋ ਨੇ, ਇੱਕ ਤਾਂ ਇਹ ਰਹੇਗਾ ਕਰੀਮ, ਇੱਕ ਰਹੇਗਾ ਡਾਰਕ ਬਰਾਊਨ।
ਹਾਂਜੀ। ਹਾਂਜੀ। ਇਹ ਦੋ ਕਲਰ ਹੀ ਇਹਦੇ ਚ।
ਦੋ ਕਲਰ ਹੀ ਆ ਰਹੇ ਨੇ ਇਸ ਦੇ ਵਿੱਚ।
ਠੀਕ ਆ।
ਹਾਂਜੀ।
ਇਹ ਰੇਂਜ ਭਰਾ ਜੀ ਦੀ ਰੇਟ?
ਇਹ 100 ਰੁਪਏ ਸਕੁਅਰ ਫੁੱਟ ਦੀ ਆਈਟਮ ਹੈ ਜੀ।
100 ਰੁਪਏ ਸਕੁਅਰ ਫੁੱਟ। ਠੀਕ ਆ, ਠੀਕ ਆ ਜੀ।
ਜੀ।
ਲਓ ਭਰਾ, ਚੈੱਕ ਕਰ ਸਕਦੇ ਹੋ, ਕਲਰ ਦੋ ਆ ਬਾਈ ਕਹਿੰਦਾ, ਤੇ ਬਹੁਤ ਵਧੀਆ ਪਿਆਰੇ ਆ। ਦੇਖਿਆ, ਚੈੱਕ ਕਰੋ ਹੱਥ ਹੁੱਥ ਮਾਰ ਕੇ, ਬਹੁਤ ਸੋਹਣਾ ਤੇ ਘੈਂਟ ਆ ਜੀ ਚੀਜ਼ ਬਾਕੀ। ਠੀਕ ਆ ਜੀ। ਹਾਂਜੀ ਬਾਬੂ ਜੀ, ਇਹ ਦੱਸੋ ਜੀ ਅਗਲੀ ਕਿਹੜੀ ਆਈਟਮ ਹੈ?
ਹਾਂਜੀ, ਇਹ ਆਪਣੀ ਆ ਜਾਂਦੀ ਹੈ ਜੀ ਸੋਫਿਆਂ ਦੇ ਨੀਚੇ ਵਿਛਾਉਣ ਨੂੰ ਗਲੀਚੇ।
ਠੀਕ ਆ।
ਇਹ ਸਾਰੀ ਇੰਪੋਰਟਡ ਆਈਟਮ ਰਹੂਗੀ ਜੀ, ਜਿਹਨੂੰ ਅੱਕ ਕੇ ਸਿੱਟਣਾ ਪਊਗਾ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ।
ਡਿਜ਼ਾਈਨ ਦੇਖੋ ਜੀ, ਨਾਲੇ ਪੂਰੀ ਹੈਵੀ ਮੈਟ ਨੇ ਜੀ।
ਠੀਕ ਆ। ਠੀਕ ਆ।
ਇਸ ਦੇ ਵਿੱਚ ਇਕੱਲੇ ਇਹੀ ਨਹੀਂ, ਘੱਟੋ ਘੱਟ 40-50 ਡਿਜ਼ਾਈਨ ਪਏ ਨੇ।
ਠੀਕ ਆ।
ਇਹ ਸਭ ਤੋਂ ਹੈਵੀ ਗਲੀਚਾ ਹੈ, ਬ੍ਰਾਂਡਡ ਗਲੀਚਾ ਹੈ। ਜਿਵੇਂ ਆਮ ਗਲੀਚੇ ਕੀ ਕਰਦੇ ਨੇ, ਕੁਝ ਕੁ ਟਾਈਮ ਬਾਅਦ ਡਲ ਹੋ ਜਾਂਦੇ ਨੇ।
ਠੀਕ ਆ।
ਇਹਨੂੰ ਤੁਸੀਂ ਵੈਕਿਊਮ ਕਲੀਨਰ ਨਾਲ ਵਾਸ਼ ਕਰੋ, ਚਾਹੇ ਸਾਲ ਬਾਅਦ ਕਰ ਲਓ, ਸੇਮ ਇਹਦੀ ਇਹੀ ਚੀਜ਼ ਰਹੂਗੀ, ਨਾ ਇਹ ਕਦੇ ਖਰਾਬ ਹੋਵੇ, ਨਾ ਇਹ ਕਦੇ ਮਰੇ।
ਹੂੰ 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 ਇਹ ਕਿੰਨੇ ਸਕੁਅਰ ਫੁੱਟ ਆ ਬਾਬੂ ਜੀ, ਕਿੰਨਾ ਕੀ ਗੱਲਬਾਤ ਆ?
ਇਹ 5 ਬਾਈ 7.5 ਵੀ ਹੁੰਦਾ, 6 ਬਾਈ 8.5 ਵੀ ਹੁੰਦਾ ਜੀ।
ਹਾਂਜੀ। ਤੇ ਬਾਕੀ ਜਿੰਨਾ ਮਰਜ਼ੀ ਲੈ ਲਓ।
ਬਾਕੀ ਜਿੰਨਾ ਮਰਜ਼ੀ ਲੈ ਲਓ, ਥਾਨ ਵੀ ਹੁੰਦੇ ਆ, ਉਸ ਦੇ ਵਿੱਚੋਂ ਵੀ ਤੁਹਾਨੂੰ ਕਟਿੰਗ ਹੋ ਕੇ ਮਿਲ ਜੂਗੀ।
ਠੀਕ ਆ।
ਇਹ ਮੇਨਲੀ ਚੱਲਦੇ ਨੇ ਸੋਫਾ ਸੈਟਸ ਦੇ ਥੱਲੇ, ਜਿਵੇਂ ਆਪਣੀ ਪੂਰੀ ਸ਼ਾਨਦਾਰ ਕੋਠੀ ਹੋਵੇ, ਉਹਦੇ ਵਿੱਚ ਚੰਗੇ ਸੋਫੇ ਡਾਏ ਹੋਣ ਲਿਵਿੰਗ ਰੂਮ ਦੇ ਵਿੱਚ, ਪਰ ਫਿਰ ਵੀ ਕੋਈ ਫੀਲਿੰਗ ਨਾ ਆਵੇ, ਇਹ ਫੀਲਿੰਗ ਲਿਆਉਣ ਵਾਸਤੇ ਹੈ ਵੀ ਆਪਾਂ ਕਿਸੇ ਵਧੀਆ ਥਾਂ ਬਹਿ ਕੇ ਇੰਜੋਏ ਕਰ ਰਹੇ ਹਾਂ।
ਠੀਕ ਆ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਲਓ ਜੀ, ਬਹੁਤ ਵਧੀਆ ਚੀਜ਼ ਹੈ ਭਰਾ।
ਜੀ।
ਇਹ ਕੀ ਸਕੁਅਰ ਫੁੱਟ ਦੱਸਿਆ ਸੀ ਇਹਦਾ?
ਇਹ ਪਊਗੀ ਜੀ 120 ਰੁਪਏ ਸਕੁਅਰ ਫੁੱਟ ਦੀ ਆਈਟਮ ਹੈ।
ਜਮਾ ਲੈਸ ਕੱਟ ਕੇ।
ਮੇਰਾ ਰੇਟ ਫਿਕਸ ਹੈ ਜੀ, ਮੈਂ ਪਹਿਲਾਂ ਕਿਹਾ ਹੋਇਆ।
ਓਕੇ ਓਕੇ। ਇਹ ਵੀ ਇਹੀ ਚੀਜ਼ ਹੈ ਜੀ
ਇਹ ਸਾਰੇ ਸੇਮ ਨੇ, ਚ ਡਿਜ਼ਾਈਨ ਨੇ ਸਾਰੇ।
ਕਲਰ?
ਹਾਂ, ਜਦੋਂ ਇਹ ਯੋਗਾ ਮੈਟ ਨੇ, ਜਿਵੇਂ ਅੱਜ ਕੱਲ੍ਹ ਤਬੀਅਤ ਕਾਫੀ ਖਰਾਬ ਰਹਿੰਦੀ ਹੈ, ਸਵੇਰੇ ਉੱਠ ਕੇ ਮੰਨ ਲਓ ਕਿਸੇ ਕੋਲ ਨਹੀਂ ਟਾਈਮ ਹੁੰਦਾ ਜਿੰਮ ਜਾਣ ਦਾ।
ਤੇ ਜਿਹੜੇ ਉਹ ਛੋਟੇ ਮੈਟ ਆ ਜੀ? ਹਾਂਜੀ। ਹਾਂਜੀ, ਪਿੱਛੇ ਨੂੰ ਮਾੜਾ ਜਿਹਾ। ਹਾਂਜੀ, ਇੱਥੇ ਦਿਖਾ ਦਿਓ। ਹਾਂ,
ਲਓ ਆਹ ਦੇਖ ਲਓ ਪਹਿਲਾਂ, ਜਿਵੇਂ ਆਪਾਂ ਇਹਨੂੰ ਹੀ ਖੋਲ ਦਿੰਦੇ ਹਾਂ ਜੀ।
ਖੁੱਲਾ ਹੈਗਾ ਜੀ? ਖੁੱਲਾ ਮਾੜਾ ਜਿਹਾ ਕੋਈ? ਹਾਂ, ਖੋਲ ਦੋ, ਖੋਲ ਦੋ। ਲਓ ਜੀ, ਇਹ ਯੋਗਾ ਮੈਟ ਆ ਭਰਾ, ਨਵਾਂ ਆਇਆ ਵਾ। ਤੇ ਲਓ ਜੀ, ਲਓ ਜੀ, ਠੀਕ ਆ। ਲਓ, ਠੀਕ ਹੈ।
ਥਿਕਨੈਸ ਚੈੱਕ ਕਰੋ ਜੀ।
ਲਓ ਭਰਾ, ਖੋਲ ਦੋ, ਲੰਮੀ ਖੋਲ ਦੋ। ਕਿੰਨੇ ਫੁੱਟ ਆ ਜੀ ਇਹ?
ਇਹ 2 ਫੁੱਟ ਚੌੜਾ ਹੁੰਦਾ ਤੇ 4 ਫੁੱਟ ਚੌੜਾ ਹੁੰਦਾ ਤੇ ਲੰਬਾ ਇਹ 7 ਫੁੱਟ ਹੁੰਦਾ ਜੀ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ। ਇਹ ਕੀ ਰੇਂਜ ਹੈ ਜੀ?
ਇਹ ਜੀ ਤੁਹਾਨੂੰ ਦੇ ਦਾਂਗੇ ਜੀ 350 ਦਾ ਹੀ ਦੇ ਦਾਂਗੇ।
350 ਦਾ ਭਰਾ।
ਇਹਦੇ ਵਿੱਚ ਇੱਕ ਸਸਤਾ ਵੀ ਹੈ ਹੁਣ, ਫੇਰ ਨਾ ਲੜਾਈ ਹੋ ਜੇ, ਲੋਕ ਕਹਿਣਗੇ ਸਸਤਾ ਦਿੰਦੇ ਆ।
ਹਾਂ ਜੀ, ਉਹ ਵਿਖਾ ਦਿਓ।
ਲਓ ਜੀ ਲੈ ਲਓ।
ਠੀਕ ਆ, ਸਹੀ ਗੱਲ ਹੈ ਜੀ।
ਲਓ ਜੀ, ਇਹ ਪਤਲਾ ਭਰਾ, ਠੀਕ ਹੈ। ਇਹ ਕਿੰਨੇ ਦਾ ਜੀ?
200 ਦਾ ਹੀ ਦੇ ਦਿਆਂਗੇ।
ਇਹ 200 ਦਾ, ਠੀਕ ਹੈ ਜੀ। ਹਾਂਜੀ ਬਾਈ, ਆਹ ਦੱਸੋ ਜੀ।
ਹਾਂਜੀ, ਇਹ ਆਪਣਾ ਸਾਰਾ ਗੋਡਾਊਨ ਹੈ ਜੀ ਮੈਟਾਂ ਦਾ, ਦੁਕਾਨ ਦੇ ਪਿਛਲੇ ਪਾਸੇ।
ਹਾਂਜੀ।
ਤੇ ਇਹਦੇ ਵਿੱਚ ਆ ਦੇਖੋ BCF ਆ ਗਏ, ਬਹੁਤ ਪਿਆਰੇ ਪਿਆਰੇ ਕਲਰ ਆ ਗਏ।
ਠੀਕ ਹੈ ਜੀ, ਲਓ ਜੀ ਕਲਰ ਜਿਹੜਾ
ਤੇ ਇਹਦੇ ਵਿੱਚ ਐਂ ਕਰਕੇ ਇਹ ਪਲੇਨ ਦੇ ਵਿੱਚ ਆ ਗਏ, ਥੋੜੀ ਜਿਹੀ ਸਸਤੀ ਕੁਆਲਿਟੀ ਆ ਗਈ ਜੀ।
ਹਾਂਜੀ, ਠੀਕ ਆ।
ਜਿਵੇਂ ਕਿਸੇ ਦਾ ਬਜਟ ਹੈ, ਆਪਾਂ ਕਿਸੇ ਨੂੰ ਨਹੀਂ ਨਿਰਾਸ਼ ਕਰਨਾ।
ਹਾਂਜੀ।
ਲਓ ਜੀ,
ਠੀਕ ਆ।
ਇਹ ਵੀ ਪਲੇਨ ਦੇ ਵਿੱਚ ਆ ਗਈ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਉਸ ਤੋਂ ਬਾਅਦ ਇਹ ਜਿਵੇਂ ਤੁਹਾਨੂੰ ਦੱਸੇ ਸੀ ਮੈਜਿਕ ਮੈਟ ਨੇ ਸਾਰੇ।
ਠੀਕ ਆ।
ਤੇ ਆਹ ਸਾਰੇ ਫਰ ਮੈਟ ਨੇ ਜੀ।
ਠੀਕ ਆ।
ਤੇ ਆਹ ਸਾਰੀ ਆਪਣੀ ਪੇਸਟਿੰਗ ਆ ਗਈ ਰੂਮ ਦੀ।
ਠੀਕ ਆ। ਲਓ ਜੀ, ਤੇ ਆਪਣਾ ਫਿੱਟ ਕਰਨ ਦਾ ਪ੍ਰਬੰਧ ਹੈਗਾ ਜੀ ਆਪਣੇ ਕੋਲ?
ਹਾਂ, ਫਿੱਟ ਕਰਨ ਦਾ ਪ੍ਰਬੰਧ ਹੈਗਾ।
ਹਾਂਜੀ।
ਇਹ ਸਿਰਫ ਦੋ ਸੈਂਪਲ ਉਹ ਜਿਹੜੇ ਚਰਨ ਗੰਗਾ ਦੇ ਉੱਪਰ ਆਪਣੀ ਯੂਰੋ ਦੀ ਜਾਲੀ ਵਿਛਦੀ ਹੈ।
ਹਾਂਜੀ।
ਇਹ ਸਾਰਾ ਸਟਾਕ ਪਿਆ ਜੀ ਉਹਦਾ, ਇਹ ਸਾਰਾ ਗਰਾਸ ਦਾ ਸਟਾਕ ਪਿਆ।
ਠੀਕ ਆ।
ਇਹ ਸਾਰਾ ਕੁਸ਼ਨ ਦਾ ਸਟਾਕ ਪਿਆ ਗੱਡੀਆਂ ਵਾਲੇ ਮੈਟ ਦਾ ਜੀ।
ਠੀਕ ਆ।
ਠੀਕ ਹੈ ਜੀ। ਤੇ ਉਹ ਸਾਡਾ ਸਟਾਕ ਹਜੇ ਖੋਲਣ ਵਾਲਾ ਹੈ ਤੇ ਗੋਡਾਊਨ ਵੀ ਨੇ।
ਠੀਕ ਹੈ। ਠੀਕ ਆ।
ਤੇ ਉਸ ਹਿਸਾਬ ਨਾਲ ਹੈ ਸਾਰਾ, ਜਿਹੜਾ ਕੁਝ ਚਾਹੀਦਾ ਹੋਇਆ ਗਾਹਕ ਨੂੰ ਉਰੇ ਪੂਰਾ ਵਧੀਆ ਚੀਜ਼ ਮਿਲੂਗੀ।
ਰੇਟ ਵੀ ਪੂਰਾ ਜਾਇਜ਼ ਹੈ ਨਾ?
ਰੇਟ ਵੀ ਪੂਰਾ ਵਧੀਆ ਮਿਲੂ। ਇੱਕ ਚੀਜ਼ ਰਹਿ ਗਈ, ਇੱਕ ਜਮੀ ਭੁੱਲ ਗਿਆ, ਉਹ ਲਾਸਟ ਤੇ ਯਾਦ ਆਈ ਹੈ।
ਹਾਂਜੀ।
ਇੱਕ ਰਹਿ ਗਿਆ ਨਾਰੀਅਲ ਮੈਟ।
ਦੱਸੋ। ਹਾਂਜੀ, ਉਹ ਵਿਖਾ ਦਿਓ। ਲਓ ਜੀ, ਨਾਰੀਅਲ ਮੈਟ ਵਿਖਾਉਣੇ ਤੁਹਾਨੂੰ।
ਜੂਟ ਮੈਟ ਦੇਖ ਲਓ ਜੀ।
ਲਓ ਜੀ,
ਪਾਵਰ ਲਾਉਨ ਕੰਪਨੀ ਦਾ ਜੀ।
ਹਾਂਜੀ।
ਇਹ ਤੋਂ ਵਧੀਆ ਮੈਟ ਆਉਂਦਾ ਨਹੀਂ।
ਇਹ ਕੀ ਰੇਂਜ ਚ ਹੈ ਜੀ?
ਇਹਦੀ ਰੇਂਜ ਤਾਂ ਤੁਹਾਨੂੰ ਦੁਕਾਨ ਤੇ ਹੀ ਪਤਾ ਲੱਗੂ।
ਅੱਛਾ ਜੀ।
ਹਾਂ,
ਲਓ ਭਰਾ, ਬਾਈ ਕਹਿੰਦਾ ਵੀ ਬਹੁਤ ਰੇਟ ਜਾਇਜ਼ ਹੀ ਹੁੰਦਾ। ਵੈਸੇ ਆਪਾਂ ਪਹਿਲਾਂ ਵੀ ਮਾਲ, ਪਹਿਲਾਂ ਵੀ ਬਾਈ ਜੀ ਵੀਡੀਓ ਬਣਾਈ ਸੀ ਆਪਾਂ, ਕਿੰਨਾ ਕੁ ਤੁਹਾਨੂੰ ਬੈਨੀਫਿਟ ਮਿਲਿਆ ਜੀ? ਠੀਕ, ਠੀਕ ਹੈ ਜੀ।
ਪੂਰਾ ਹੀ ਮਿਲਿਆ ਜੀ ਪ੍ਰਮਾਤਮਾ ਦੀ ਕਿਰਪਾ ਨਾਲ। ਪਰ ਪਿਛਲੀ ਵਾਰ ਇਹ ਕੰਪਲੇਂਟ ਆਈ, ਜੋ ਅਸੀਂ ਰੇਟ ਕਹੇ ਸੀ ਕਸਟਮਰ ਉਹਦੇ ਵਿੱਚ ਵੀ ਰਿਐਕਟ ਕਰਦਾ ਸੀ। ਮੇਰੀ ਕਿਰਪਾ ਇਹੀ ਹੈ ਵੀ ਬਸ ਸਾਡੇ ਰੇਟ ਫਿਕਸ ਹੋਣਗੇ।
ਹਾਂਜੀ, ਹੋਲਸੇਲ ਦਾ ਰੇਟ ਆ।
ਹਾਂ, ਅਸੀਂ ਮਾਨ ਨਹੀਂ ਕਰਦੇ ਰੇਟਾਂ ਦੇ ਉੱਤੇ, ਪਰ ਜੋ ਅਸੀਂ ਰੇਟ ਦੇ ਦਾਂਗੇ ਉਹ ਬਾਜ਼ਾਰ 'ਚ ਤੁਹਾਨੂੰ ਛੇਤੀ ਛੇਤੀ ਅਵੇਲੇਬਲ ਹੋਣਾ ਨਹੀਂ ਜੀ।
ਠੀਕ ਹੈ ਜੀ। ਲਓ ਭਰਾ, ਹੁਣ ਆਪਾਂ ਬਾਈ ਜੀ ਦੀ ਹੁਣ ਦੁਕਾਨ, ਠੀਕ ਹੈ ਜੀ, ਤੁਹਾਨੂੰ ਵੀ ਕਿੱਧਰ ਕਿੱਥੇ ਆਉਣਾ, ਕੀ ਗੱਲਬਾਤ ਆ, ਬਾਕੀ ਐਡਰੈਸ ਬਾਈ ਨੇ ਦੱਸਤਾ। ਠੀਕ ਹੈ ਜੀ। ਲਓ ਜੀ, ਰਾਮ ਲਾਲ ਮੱਖਣ ਲਾਲ, ਠੀਕ ਹੈ ਜੀ, ਇਸ ਦੁਕਾਨ ਬਾਈਆਂ ਦੀ ਬਹੁਤ ਵੱਡਾ ਗੋਡਾਊਨ ਇਹਨਾਂ ਦਾ। ਵੈਸੇ ਰੇਟ ਬਹੁਤ ਜਾਇਜ਼ ਹੁੰਦਾ ਜੀ, ਕੁੱਲ ਸਮਾਨ ਮਿਲ ਸਕਦਾ ਬਾਈਆਂ ਕੋਲ। ਠੀਕ ਹੈ ਜੀ, ਘੁਨਿਆਰੇ ਧਨੂਰੇ, ਰੱਸੇ, ਮੈਟ। ਠੀਕ ਹੈ ਜੀ। ਉਹ ਸੀ ਭਾਪੜੇ ਦੀ ਦੁਕਾਨ, ਇਹ ਦੂਜੀ ਸਾਈਡ ਆ ਜਾਂਦੀ ਜੀ। ਲਓ ਜੀ, ਰਾਮ ਲਾਲ ਮੱਖਣ ਲਾਲ। ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਸ਼ੇਅਰ, ਕਮੈਂਟ, ਲਾਈਕ ਤਾਂ ਕਰ ਦਿਆ ਕਰੋ ਬਾਈ ਬਣ ਕੇ ਯਾਰ। Okay, bye.